ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਕੌਂਸਲਰ ਜਸਕਰਨ ਸਿੰਘ ਦੀ ਅਗਵਾਈ ਵਿੱਚ ਅਜਨਾਲਾ ਰੋਡ ਪ੍ਰੀਤ ਵਿਹਾਰ ਵਿਖੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕੇ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਵਿੱਚ ਚੋਣ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕੇਂਦਰ ਦੀ ਮੋਦੀ ਸਰਕਾਰ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਉਹਨਾਂ ਨੇ ਦੱਸਿਆ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਹਰ ਵਰਗ ਦਾ ਖਿਆਲ ਰੱਖਿਆ ਹੈ ਅਤੇ ਹਰ ਵਰਗ ਨੂੰ ਸਹੂਲਤਾਂ ਦਿੱਤੀਆਂ ਹਨ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੋ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਕੈਂਡੀਡੇਟ ਦਿੱਤਾ ਗਿਆ ਹੈ ਤਰਨਜੀਤ ਸਿੰਘ ਸੰਧੂ ਸਮੁੰਦਰੀ, ਉਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ ਭੇਜਣਾ ਚਾਹੀਦਾ ਹੈ ਤਾਂ ਜੋ ਅੰਮ੍ਰਿਤਸਰ ਦਾ ਸਮੁੱਚਾ ਵਿਕਾਸ ਹੋ ਸਕੇ। ਇਸ ਮੌਕੇ ਉਹਨਾਂ ਦੇ ਨਾਲ ਉੱਤਮ ਸਿੰਘ, ਜਗੀਰ ਸਿੰਘ ਫੌਜੀ, ਪ੍ਰੇਮ ਸਿੰਘ, ਜਸਪਾਲ ਸਿੰਘ, ਬਲਵਿੰਦਰ ਸਿੰਘ ਮੀਰਾਕੋਟ, ਹਰਮਨ ਸਿੰਘ, ਸ਼ਮਸ਼ੇਰ ਸਿੰਘ ਸ਼ੇਰਾ, ਜਗੀਰ ਸਿੰਘ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਅੱਜ ਜਿਹੜੇ ਸਾਡੇ ਉਮੀਦਵਾਰ ਨੇ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਸਮੁੰਦਰੀ ਸਾਹਿਬ, ਉਹਨਾਂ ਦੀ ਇਲੈਕਸ਼ਨ ਦੇ ਸਬੰਧ ਵਿੱਚ ਅਸੀਂ ਆਪਣੇ ਮੁਹੱਲਿਆਂ ਤੋਂ ਵੱਖ-ਵੱਖ ਜਿਹੜੇ ਸਾਡੇ ਮੋਹਤਬਰ ਸੱਜਣ ਨੇ ਉਹ ਆਏ ਨੇ। ਅਸੀਂ ਅਗਲੀ ਮਤਲਬ ਡੋਰ ਟੂ ਡੋਰ ਕੈਂਪੇਨਿੰਗ ਕਰਨ ਦੀ ਤਿਆਰੀ ਕਰ ਰਹੇ ਹਾਂ ਔਰ ਸੰਧੂ ਸਾਹਿਬ ਨੂੰ ਬੁਲਾ ਕੇ ਇੱਕ ਵੱਡੀ ਰੈਲੀ ਵੀ ਕਰਨੀ ਅਸੀਂ। ਇਸ ਕਰਕੇ ਅਸੀਂ ਇਹਨਾਂ ਸਾਰਿਆਂ ਵੀਰਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਵਾਸਤੇ, ਇਹਨਾਂ ਨੂੰ ਦੱਸਣ ਵਾਸਤੇ ਕਿ ਆਪਾਂ ਅੱਗੇ ਅੰਮ੍ਰਿਤਸਰ ਵਾਸਤੇ ਦੋ ਵਾਰਾਂ ਗਲਤੀ ਕਰ ਲਈ ਆ, ਜੇਤਲੀ ਸਾਹਿਬ ਤੇ ਪੁਰੀ ਸਾਹਿਬ। ਹੁਣ ਆਪਾਂ ਜੇ ਫੇਰ ਗਲਤੀ ਕਰ ਲਈ, ਫੇਰ ਆਪਣੇ ਅੰਮ੍ਰਿਤਸਰ ਦਾ ਵਿਕਾਸ ਨਹੀਂ ਹੋਣਾ। ਆਪਾਂ ਜਿਹੜੀ ਗੱਲ ਕਹਿੰਦੇ ਸਾਂ ਜੀ, ਲੋਕ ਕੈਂਡੀਡੇਟ ਬਾਹਰੋਂ ਆ ਗਿਆ, ਉਹ ਵੀ ਆਪਣਾ ਹੁਣ ਉਲਾਂਭਾ ਲਾਹਤਾ। ਇੱਥੋਂ ਦੇ ਲੋਕਲ ਕੈਂਡੀਡੇਟ ਨੇ ਉਹ, ਔਰ ਪੜ੍ਹੇ ਲਿਖੇ ਅਮਰੀਕਾ ਦੇ ਰਾਜਦੂਤ, ਜਿਨ੍ਹਾਂ ਦੀ ਕਿ ਸਿੱਧੀ ਦਰਬਾਰੇ ਸਰਕਾਰੀ ਮਤਲਬ ਉਹਨਾਂ ਦੀ ਪਹੁੰਚ ਆ, ਔਰ ਉਹ ਤਗੜੇ ਹੋ ਕੇ ਕੱਲ੍ਹ ਨੂੰ ਕੋਈ ਅੰਮ੍ਰਿਤਸਰ ਦਾ ਵਿਕਾਸ ਕਰ ਸਕਦੇ ਆ। ਇਹਨਾਂ ਦੇ ਮੁਕਾਬਲੇ ਹੋਰ ਕੋਈ ਬੰਦਾ ਨਹੀਂ ਕਰ ਸਕਦਾ। ਜੇ ਆਪਾਂ ਹੋਰ ਕੋਈ ਉਮੀਦਵਾਰ ਚੁਣਦੇ ਆ ਤੇ ਉਹਦੀ ਕੋਈ ਪਹੁੰਚ ਨਹੀਂ ਆ, 5 ਸਾਲ ਆਪਣੇ ਖਰਾਬ ਹੋਣਗੇ ਔਰ ਅੰਮ੍ਰਿਤਸਰ ਦੇ ਵਿਕਾਸ ਨੂੰ ਬਹੁਤ ਧੱਕਾ ਲੱਗੇਗਾ। ਸੋ ਮੈਂ ਫਿਰ ਇਹਨਾਂ ਦੇ ਵੀਰਾਂ ਨੂੰ ਇਹੋ ਬੇਨਤੀ ਕੀਤੀ ਆ ਕਿ ਆਪਾਂ ਘਰ ਘਰ ਜਾ ਕੇ ਆਪਣੇ ਸਾਕ ਸੰਬੰਧੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਪ੍ਰੇਰੀਏ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਮੀਦਵਾਰ ਦਾ ਸਾਥ ਦਈਏ, ਜੋ ਕਿ ਆਪਣਾ ਆਉਣ ਵਾਲਾ ਸਮੇਂ ਦਾ ਅੰਮ੍ਰਿਤਸਰ ਵਿਕਾਸ ਕਰ ਸਕੇ ਔਰ ਸਾਡੀ ਪਬਲਿਕ ਦਾ ਭਲਾ ਹੋ ਸਕੇ। ਵਾਹਿਗੁਰੂ ਜੀ।